ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਕਵਰੇਜ ਕਰਨ ਲਈ ਪਹੁੰਚੇ ਆਪਾਂ ਵੀਰ ਰਮਨਪ੍ਰੀਤ ਦੇ ਘਰੇ ਛੀਨੀਵਾਲ ਕਲਾਂ ਡਹਿਰੀ ਫਾਰਮ ਤੇ, ਜ਼ਿਲ੍ਹਾ ਬਰਨਾਲੇ ਦਾ ਪਿੰਡ ਪੈਂਦਾ। ਜਿੱਦੇ ਵੀ ਇੱਥੇ ਵੀਰ ਕੋਲ ਆਉਂਦੇ ਆ, 40 ਤੋਂ ਲੈ ਕੇ 48 50 50 ਨਗਾਂ ਤੱਕ ਗਾਵਾਂ ਹਰ ਵਕਤ ਹਾਜ਼ਰ ਹੁੰਦੀਆਂ। ਅੱਜ ਦੀ ਵੀਡੀਓ ਵਿੱਚ ਆਪਾਂ 48 ਨਗ ਵੀਰ ਕੋਲੇ ਵਿਕਰੀ ਵਾਲੇ, 40 ਨਗ ਆਪਾਂ ਕੈਮਰੇ ਸਾਹਮਣੇ ਵਿਦ ਇਨਫੋਰਮੇਸ਼ਨ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਕੱਲੇ ਕੱਲੇ ਨਗ ਬਾਰੇ ਡਿਟੇਲ ਵੀਰ ਤੋਂ ਲੈ ਕੇ ਦੇਵਾਂਗੇ। ਹਰ ਇੱਕ ਪ੍ਰਕਾਰ ਦੀ ਇੱਥੇ ਬੈੜ ਮਿਲੂਗੀ ਤੇ ਮਾਰਕੀਟ ਰੇਟ ਦੇ ਵਿੱਚ ਕਹਿਣ ਦਾ ਭਾਵ 60,000 ਤੋਂ ਰੇਟ ਸਟਾਰਟਿੰਗ ਆ ਤੇ ਐਂਡ ਤੱਕ ਜਾਂਦਾ ਜਾਂਦਾ 1.5 ਲੱਖ ਤੇ ਚਲਾ ਜਾਊਗਾ। ਜਿਹੜਾ ਰੇਟ 1.5 ਤੇ ਐਂਡ ਹੋਊਗਾ, ਉਹਦੇ ਵਿੱਚ ਤੁਹਾਨੂੰ 45 ਕਿਲੋ ਤੋਂ ਲੈ ਕੇ 50 ਕਿਲੋ ਵਾਲੀ ਬੈੜ ਦੰਦਾਂ ਦੇ ਵਿੱਚ 1.5 ਕਿਲੋ 1.5 ਲੱਖ ਦੇ ਭਾਅ ਦੇ ਵਿੱਚ ਮਿਲੂਗੀ। ਬਾਕੀ ਇਨਫੋਰਮੇਸ਼ਨ ਵੀਰ ਤੋਂ ਲੈਣੇ ਆ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ ਸਾਰੇ ਜਿੰਨੇ ਸਰੋਤੇ ਆ ਵੀਰਾਂ ਨੂੰ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਹਾਂਜੀ, ਆਪਣਾ ਨਾਮ ਐਡਰੈਸ ਕਰਨਾ ਫਿਰ ਕਰਾ ਦਿਓ ਇੱਕ ਵਾਰੀ।
ਵੀਰੇ, ਮੇਰਾ ਨਾਮ ਰਮਨਪ੍ਰੀਤ ਸਿੰਘ ਆ ਜੀ, ਪਿੰਡ ਛੀਨੀਵਾਲ ਕਲਾਂ, ਵੱਡਾ ਸੀਨੀ ਵਾਲਾ ਵੀਰ ਜੀ। ਜਿਹੜਾ ਫਾਰਮ ਆ ਛੀਨੀਵਾਲ ਕਲਾਂ ਤੋਂ 1.5 ਕਿਲੋਮੀਟਰ ਚੱਲ ਕੇ ਕਲਾਲੀ ਸੜਕ ਤੇ ਆਪਣਾ ਫਾਰਮ ਆ। ਜ਼ਿਲ੍ਹਾ ਵੀਰ ਜੀ ਆਪਣਾ ਬਰਨਾਲਾ ਗਾ। ਕਨੈਕਟ ਨੰਬਰ ਆਪਣਾ ਨੋਟ ਕਰ ਲਓ, 62807 13934, 62807 13934। ਹਾਂਜੀ ਵੀਰੇ, ਮੇਰਾ WhatsApp ਵੀ ਇਸੇ ਨੰਬਰ ਤੇ ਚੱਲਦਾਗਾ। ਕੋਈ ਵੀ ਵੀਰ ਮੈਨੂੰ WhatsApp ਤੇ ਕੋਈ ਵੀ ਮੈਸੇਜ ਕਰੂਗਾ, ਸਾਡੀ ਜਿਹੜੀ ਲੋਕੇਸ਼ਨ ਉਹ ਆਟੋਮੈਟਿਕ ਲਾਈ ਆ, ਉਹ ਪ੍ਰਮਾਤਮਾ ਦੀ ਕਿਰਪਾ ਸਦਕਾ ਵੀਰ ਨੂੰ ਆਟੋਮੈਟਿਕ ਆ ਜਾਂਦੀ ਆ। ਉਹ ਤੇ ਟੱਚ ਕਰਕੇ ਅੱਜ ਸਿੱਧਾ ਵੀਰ ਨੂੰ ਫਾਰਮ ਤੇ ਲੈ ਕੇ ਉਹ ਕਿਸੇ ਤੋਂ ਪੁੱਛਣ ਦੀ ਲੋੜ ਵੀ ਨਹੀਂ ਪੈਣੀ ਜੀ।
ਅੱਜ ਆਪਾਂ 29 ਤਰੀਕ ਨੂੰ ਦੁਪਹਿਰ ਦਾ ਟਾਈਮ ਆ 2 ਵਜੇ ਦਾ, ਵੀਡੀਓ ਕਵਰ ਕਰਦੇ ਪਏ 2024 ਦੀ ਆਖਰੀ ਵੀਡੀਓ।
ਬਾਈ ਜੀ, ਜਿਹੜੀ ਆਖਰੀ ਵੀਡੀਓ ਇਹ ਆਪਾਂ ਦੁਪਹਿਰ ਨੂੰ ਕਵਰ ਕਰਦੇ ਪਏ, ਛੱਡਾਂਗੇ ਵੀ ਅੱਜ। ਕੱਲ ਨੂੰ ਕੋਈ ਵੀ ਵੀਰ ਨਾ ਵੀ ਊਂ ਵੀ ਪੰਜਾਬ ਬੰਦ ਆ। 31 ਤਰੀਕ ਨੂੰ ਵੀਰੇ ਮਾਲ ਵੇਚਾਂਗੇ, 48 ਗਾਈਆਂ ਹੋਣਗੀਆਂ, ਕੱਲਾ ਕੱਲਾ ਕਰਕੇ ਨਗ ਵੇਚਾਂਗੇ। ਤੋਕੜ ਬੈਡ ਵਾਲਾ ਵੀਰ ਫੋਨ ਨਾ ਲਾਵੇ, ਛੋਟੀਆਂ ਬੱਚਿਆਂ ਵੀਰ ਫੋਨ ਨਾ ਲਾਵੇ। ਸਾਡੇ ਫਾਰਮ ਤੇ ਆਉਣਾ ਬਾਈ ਜੀ, ਰੇਟ ਬਾਹਰੋਂ ਲਾਜ਼ਮੀ ਪਤਾ ਕਰ ਲਿਓ। ਕੱਲੇ ਕੱਲੇ ਨਗ ਦੇ ਵਿੱਚ ਵੀਰੇ ਪੂਰੇ ਵਿਸ਼ਵਾਸ ਨਾਲ ਕਹਿ ਸਕਦਾ 20 ਤੋਂ 25 ਹਜ਼ਾਰ ਦਾ ਬਾਈ ਜੀ ਤੁਹਾਡਾ ਫਾਇਦਾ ਕਰਾਂਗੇ। ਇਹ ਜਿਹੜਾ ਸਾਡਾ ਆਖਰੀ ਲਾਟ ਆ ਵੀਰੇ, ਅਸੀਂ ਇਹ ਜਾਣੀ ਦੀ ਸਾਲ ਦਾ ਆਖਰੀ ਲਾਟ ਕੱਢਦੇ ਹੁੰਨੇ ਆ ਵੀ 2024 ਦੇ ਵਿੱਚ ਬਾਈ ਜੀ ਅਸੀਂ ਕੀ ਕਮਾਇਆ, ਕੀ ਸਿੱਖੇ ਆ ਤੇ ਕੀ ਸਾਡੇ ਦੇ ਸਿੱਖਣ ਵਾਲਾ ਜੇ ਬਾਕੀ ਰਹਿ ਗਿਆ। ਇਹਦੇ ਵਿੱਚ ਵੀਰੇ ਜਿਹੜੀਆਂ 48 ਗਾਈਆਂ ਬੋਲੀਆਂ ਢਿੱਲੋਂ ਸਾਹਿਬ ਬਾਈ ਜੀ, ਇਹ ਤੁਸੀਂ ਕੱਲੀ ਕੱਲੀ ਗਾਂ ਤੇ ਕੈਮਰਾ ਮਾਰ ਦਿਓ ਵੀਰੇ, ਇਹ ਚੜ੍ਹਦੀ ਤੋਂ ਚੜ੍ਹਦੀ ਗਊ ਆ। ਇਹਨਾਂ ਤੇ ਅਸੀਂ ਬਹੁਤ ਟਾਈਮ ਵੀਰੇ ਤਕਰੀਬਨ ਗੱਡੀ ਦੇ ਵਿੱਚ ਹੀ ਸੁੱਤੇ ਆ ਬਾਈ ਜੀ, ਦਿਨ ਪੁਰ ਰਾਤ ਇੱਕ ਕਰਕੇ ਫੇਰ ਇਹ ਗਊਆਂ ਲਈਆਂ ਨੇ ਵੀਰੇ। 2-200 ਕਿਲੋਮੀਟਰ ਦੀ ਦੂਰੀ ਦੇ ਵਿੱਚੋਂ ਵੀ ਗਊਆਂ ਆਈਆਂ ਨੇ। ਇਹ ਲਾਟ ਆਪਾਂ ਇਸ ਤਰੀਕੇ ਨਾਲ ਵੇਚਣਾ ਵੀਰੇ ਬਈ ਇਹਦੇ ਵਿੱਚ ਸਾਨੂੰ ਸਾਰੀਆਂ ਗਊਆਂ ਦੇ ਵਿੱਚ ਰੁਪਈਆ ਚਾਹੇ 5000 ਹੀ ਬਾਜੇ, ਪਰ ਅਸੀਂ 2024 ਦੇ ਵਿੱਚ ਕੀ ਸਿੱਖਿਆ, ਕੀ ਸਿੱਖਣ ਵਾਲਾ ਬਾਕੀ ਰਹਿ ਗਿਆ, ਉਹ ਚੀਜ਼ ਦਾ ਰਿਜ਼ਲਟ ਅਸੀਂ ਬਾਈ ਜੀ ਲਾਜ਼ਮੀ ਲੈਣਾਗਾ।
ਕਹਿਣ ਦਾ ਭਾਵ ਜਿਵੇਂ 50 ਕਿੱਲੇ ਵਾਲਾ ਜ਼ਿਮੀਂਦਾਰ ਫਸਲ ਵੇਚ ਕੇ ਮਗਰ ਝਾੜ ਰਹਿ ਜਾਂਦਾ ਹੁੰਦਾ ਉਹ ਜਿਹੜੇ ਬੰਦਿਆਂ ਨੂੰ ਮਜ਼ਦੂਰਾਂ ਨੂੰ ਦਿੰਦਾ ਉਹ ਚੰਗੀ ਕਮਾਈ ਕਰ ਜਾਂਦੇ ਆ।
ਜੀ,
ਉਹ ਗੱਲ ਵਾਲਾ ਮੈਚ ਕਰੂ ਕਿ ਨਹੀਂ ਕਰੂਗੀ?
ਕਰ ਜਾਂਦੇ ਜੀ। ਬਿਲਕੁਲ ਵੀਰੇ ਕਰੂਗੀ। ਅਸੀਂ ਸਾਰੇ ਸਾਲ ਭਰ ਦਾ ਰਿਜ਼ਲਟ ਦੇਖਣਾਗਾ ਵੀ ਸਾਡੇ 'ਚ ਕਿੱਥੇ ਕਮੀ ਰਹਿ ਗਈ, ਉਹ ਕਮੀ ਪੂਰੀ ਕਰਾਂਗੇ ਵੀਰੇ।
ਪਰ ਇਹਨਾਂ ਜਾਨੀ ਗਊਆਂ ਦਾ ਮੈਨੂੰ ਆਪਦੇ ਆਪ ਨੂੰ ਇੰਨਾ ਕੁ ਮਨ ਖੋਸਾ, ਮੇਰੀ ਮੈਡਮ ਦਾ ਮਨ ਖੋਸਾ ਵੀ ਗਊਆਂ ਲੈ ਕੇ ਆਏ ਹੋ ਵੀਰੇ। ਇਹ ਬਸ ਉਹੀ ਗੱਲ ਹੋ ਗਈ ਇਹ ਬਾਰ-ਬਾਰ ਨਹੀਂ ਗੱਲਾਂ ਕਰਦੇ, ਆਪਾਂ ਗਾਈਆਂ ਅੱਗੇ ਦਿਖਾਉਂਦੇ ਜਾਂਦੇ ਆ ਤੇ ਵੀਰਾਂ ਨੂੰ ਰਿਜ਼ਲਟ ਆਉਂਦਾ ਜਾਊਗਾ। ਜਿਹੜੇ ਵੀਰ ਨੇ ਨਹੀਂ ਵੀ ਬੈਠ ਲੈਣੀ, ਉਹ ਗੱਡੀ ਚੱਕੇ ਸਿੱਧਾ ਛੀਨੀਵਾਲ ਕਲਾਂ ਡੇਅਰੀ ਫਾਰਮ ਤੇ ਆਵੇ। 31 ਤਰੀਕ ਨੂੰ ਇੱਕ ਵਾਰ ਵੀਰੇ ਮੇਲਾ ਲਾਜ਼ਮੀ ਦੇਖੋ ਇੱਥੇ ਆ ਕੇ, ਤੁਹਾਨੂੰ ਬਾਈ ਜੀ ਕੁਛ ਸਿੱਖਣ ਨੂੰ ਮਿਲੂਗਾ। ਜਿਹੜਾ ਤੁਹਾਡੇ ਕੋਲ ਸਿੱਖਿਆ ਵਾ ਉਹ ਸਾਨੂੰ ਤਾਂ ਦੱਸ ਕੇ ਜਾਇਓ, ਅਸੀਂ ਵੀ ਉਹ ਸਿੱਖਾਂਗੇ ਜੀ।
ਜਿਹਨੇ ਨਹੀਂ ਲੈਣੀ ਉਹ ਵੀ ਆ ਸਕਦਾ ਇੱਥੇ।
ਆ ਸਕਦਾ ਬਾਈ ਜੀ, ਮੇਲਾ ਲਾਜ਼ਮੀ ਦੇਖੋ। ਇਹ ਜੋੜਾ ਇਕੱਠਾ ਹੀ ਤੋੜ ਦਿਓ ਬੂਟਾ ਵੀਰ।
ਠੀਕ ਹੈ,
ਬਾਕੀ ਵੀਰੇ ਜਰਸੀ ਮਾੜੀ ਕੋਈ ਨਹੀਂ ਲੱਗਦੀ, ਅੱਖਰਾਂ ਵਾਲੀ ਲੱਗੂ ਜਿਹੜੀ ਪਹਿਲੇ ਨੰਬਰ ਤੇ ਥੋੜੀ ਜਿਹੀ ਮੈਂ ਕ੍ਰਾਸ ਮੰਨੂਗਾ ਉਹਨੂੰ। ਉਹ ਬੱਚਾ ਦੇਣ ਚ ਵੀਰੇ ਬਾਕੀ ਆ, ਦੁੱਧ ਦੇਊ ਬਾਈ ਜੀ 20 ਕਿਲੋ, ਥੋੜੀ ਜਿਹੀ ਕ੍ਰਾਸ ਆ ਜਿਹੜੀ।
ਹਲਕਾ ਜਿਹਾ
ਹਾਂ, 2 ਨੰਬਰ ਦੇ ਵੀਰੇ 6 ਦੰਦ ਆ ਗਈ, ਬਹੁਤ ਟੌਪ ਦਾ ਬੱਚਾ, ਇਹਦੇ ਥੱਲੇ ਵੀਰੇ 20 ਰੈਡੀ ਹੋਊਗਾ।
ਸੂਈ ਸਵਾਈ ਆ
ਸੂਈ ਸਵਾਈ ਆ, 20 ਰੈਡੀ ਹੋਊਗਾ। ਸੂਈ ਨੂੰ ਪੰਜਵਾਂ ਦਿਨ ਆ ਵੀਰੇ, ਬਾਹਰੋਂ ਸੂਈ ਵੀ ਮੁਫਤ ਨਹੀਂ ਲੈਂਦੇ। ਤੁਸੀਂ ਵੀਰੇ ਥਣ ਲੈਵੇ ਤੇ ਕੈਮਰਾ ਮਰਵਾ ਦਿਓ। ਤੇ ਕੱਲਾ ਕੱਲਾ ਵੀਰੇ ਨਗ ਅਸੀਂ ਇਸ ਲੋੜ ਸੋਚ ਕੇ ਲਿਆ, ਮੇਰੇ ਛੋਟੇ ਬੱਚਿਆਂ ਨੇ, ਵੀਰਾਂ ਨੇ, ਜਿਹਨੇ ਧਾਰਾਂ ਚੋਣੀਆਂ, ਮੇਰੀਆਂ ਭੈਣਾਂ ਨੇ, ਮਾਵਾਂ ਨੇ, ਵੀਰੇ ਹਰ ਇੱਕ ਬੰਦੇ ਦੀ ਸੋਚ ਦੇ ਨਾਲ ਇੱਕ ਯਾਰ ਮਾਲ ਲਿਆਗਾ। ਮਾਲ ਢਿੱਲੋਂ ਵੀਰ ਉਹ ਲਿਆਗਾ ਬਾਈ ਜੀ, ਕੱਲੀ ਕੱਲੀ ਗਾਂ ਤੇ ਸੀ ਇੱਕ ਇੱਕ ਘੰਟਾ ਟਾਈਮ ਦਾ ਲਾਇਆਗਾ
ਵੀ ਕੱਦ ਕਾਠ ਵਾਲੀਆਂ ਬਹਿੜਾ ਸਾਰੀਆਂ ਜਿਹੜੀਆਂ।
ਵੀਰੇ। ਸਾਰਾ ਹੀ ਮਾਲ ਵੀਰੇ ਇੰਨਾ ਕੁ ਚੋਟੀ ਦਾ, ਜਿਹੜਾ ਵੀਰ ਆ ਗਿਆ ਹਰ ਇੱਕ ਵੀਰ ਦਾ ਮਨ ਕਰੂਗਾ, ਕੱਲੇ ਕੱਲੇ ਵੀਰ ਦਾ ਮਨ ਕਰੂ ਵੀ ਸਾਰੀਆਂ ਮੈਂ ਇੱਕ ਵਾਰ ਚ ਲੈ ਜਾ। ਇਸ ਤਰ੍ਹਾਂ ਦਾ ਮਾਲ ਆ ਬਾਈ ਜੀ।
ਅੱਜ HF ਦਾ ਮੰਨ ਕੇ ਚੱਲ ਵੀ ਦੋਂਦੀਆਂ ਚੌਕੀਆਂ ਦਾ ਮੇਲਾ ਲਾਇਆ ਪਿਆ ਜਾਵਾਂ।
ਵੀਰੇ ਜਿੰਨੀਆਂ 48 ਗਾਵਾਂ ਨੇ, 37 ਗਾਈਆਂ ਦੀ ਬਾਈ ਜੀ ਮੂਹਰੋਂ ਬਲੱਡ ਲਾਈਨ ਲਿਖਤੀ ਰੂਪ ਦੇ ਵਿੱਚ ਆਈ ਆ, ਲਿਖਤੀ ਰੂਪ ਦੇ ਵਿੱਚ ਦੇਵਾਂਗੇ 37 ਨਗਾਂ ਦੀ। ਪਲੂਣ ਬੱਸੀਆਂ ਬਾਈ ਜੀ ਕੱਟੀਆਂ ਕੱਲੀਆਂ 22 ਨਗ ਪਲੂਣ ਬੱਸੀਆਂ ਦੇ ਆ, ਪਹਿਲੇ ਸੂਏ, ਖੀਰੀਆਂ, ਦੋ ਦੰਦ, ਚਾਰ ਦੰਦ, ਵਾਧੂ ਮਾਲ ਆ ਵੀਰੇ ਕੀ ਯਾਰ।
ਠੀਕ ਹੈ ਵੀ ਮੰਨ ਕੇ ਚੱਲ ਜਿਹੜੇ ਵੀਰ ਕਹਿੰਦੇ ਅਸੀਂ ਬਰੀਡ ਵਾਲੀ ਬੱਚੀ ਲੈਣੀ ਆ, ਫਾਰਮ ਵਾਲੇ ਮੰਨ ਕੇ ਚੱਲ ਜਦੋਂ ਘਰੇਲੂ ਬੰਦਾ ਬੈਠ ਭਾਲਦਾ ਫਾਰਮ ਵਾਲੀ, ਉਹਨੂੰ ਫਾਰਮ ਵਾਲਾ ਐਂਟਰ ਨਹੀਂ ਹੋਣ ਦਿੰਦਾ,
ਹਾਂਜੀ ਹਾਂਜੀ, ਫਾਰਮ ਵਾਲੀ ਬਾਈ ਜੀ। ਹਾਂ, ਇਹ ਵੀਰੇ 28 ਕਿਲੋ ਰੈਡੀ ਆ ਵੀਰ ਜੀ, ਪੰਜਵਾਂ ਦਿਨ ਹੋ ਗਿਆ ਸੂਈ ਨੂੰ, ਮੂੰਹੋਂ ਚਾਰ ਦੰਦ ਆ
ਤੇ ਨਾੜਾਂ ਨਾਲ ਗੁੰਦੀ ਪਈ ਹੈ ਜਮਾ।
ਬਿਲਕੁਲ ਵੀਰੇ। ਪਰ ਇਹਦੀ ਚੋਣੇ ਆਪਾਂ ਇਹਨੂੰ ਮਸ਼ੀਨ ਤੇ ਆ।
ਠੀਕ ਹੈ,
ਪਹਿਲਾ ਸੂਆ ਬੰਦਾ ਹੱਥੀਂ ਵੀ ਚੋਲਿਆ, ਦੇਖੋ ਨਾੜਾਂ ਵੀਰੇ ਕਿਆ ਕਿਆ ਬਾਤਾਂ ਨੇ। ਥੋੜੀ ਜਿਹੀ ਕੱਦ ਦੇ ਵਿੱਚ ਤਾਂ ਮੈਂ ਮੀਡੀਅਮ ਮੰਨੂਗਾ, ਪਰ ਜਿੰਨਾ ਹੈਗਾ ਵੀਰੇ ਇਹ 24 ਕੈਰਟ ਹੀ ਆ,
ਠੀਕ ਹੈ, ਜਿੰਨੀ ਨਿੱਕੀ ਓਨੀ ਤਿੱਖੀ।
ਓਨੀ ਤਿੱਖੀ। ਬੱਚਾ ਬਹੁਤ ਚੰਗਾ ਵੀਰੇ, 28 ਕਿਲੋ ਕੋਈ ਵੀ ਵੀਰ ਵੀਰੇ ਕੰਡੇ ਤੇ ਤੋਲ ਕੇ ਇਹਨੂੰ ਲਿਜਾ ਸਕਦਾ। ਲਿਆਓ ਬੂਟੇ ਵੀਰ, ਥੋੜਾ ਜਲਦੀ ਕੱਢੋ, ਵੀਡੀਓ ਬਾਹਲੀ ਲੰਮੀ ਹੋ ਜੂਗੀ। ਜ਼ਿਆਦਾ ਕੋਸ਼ਿਸ਼ ਕਰਾਂਗੇ ਵੀ ਸਾਰਾ ਮਾਲ ਦਿਖਾ ਦਈਏ, ਜੇ ਅੱਧੇ ਅੱਧੇ ਮਿੰਟ ਦੀ ਝਲਕ ਮਰਵਾ ਦਈਏ। ਤੇ ਬਾਕੀ ਵੀਰੇ ਵੱਡੀ ਗੱਲ ਵੀਰ ਜੀ, ਆਪਣੇ ਕੋਲੇ ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਹੈਗੀ ਆ। ਸਵਾਇ ਮਸ਼ੀਨਾਂ, ਕ੍ਰੈਡਿਟ ਕਾਰਡ, ਡੈਬਿਟ ਕਰੋ ਤੇ ਪੇਮੈਂਟ ਚੱਕੀ ਜਾਂਦੀ ਆ। ਤੁਹਾਡਾ ਵੀਰੇ ਚਾਹੇ 5 ਲੱਖ ਦੀ ਲਿਮਟ ਹੈਗੀ, ਉਹ ਵੀ ਵੀਰੇ ਤੇ ਚੱਕੀ ਜਾਊਗੀ, ਤੁਹਾਨੂੰ ਗਾਈਆਂ ਵੀ ਮਿਲਣਗੀਆਂ, ਟਰਾਂਸਪੋਰਟ ਦੀ ਕਿਰਾਇਆ ਵੀ ਉਹ ਚੋਂ ਹੋ ਜਾਊਗਾ। 20-50 ਹਜ਼ਾਰ ਨਗਦ ਦੀ ਲੋੜ ਆ ਵੀਰੇ, ਉਹ ਵੀ ਤੁਹਾਨੂੰ ਅਸੀਂ ਨਾਲ ਦੇਵਾਂਗੇ। HDFC ਵਾਲੇ ਦੀਆਂ ਕਿਸ਼ਤਾਂ ਵੀ ਬਣਨਗੀਆਂ, 12 ਮਹੀਨੇ ਬਣਾ ਲਓ, 24 ਦੀਆਂ ਬਣਾ ਲਓ, 37 ਦੀਆਂ ਬਣਾ ਲਓ, ਪਰ ਤੁਹਾਡੇ ਕ੍ਰੈਡਿਟ ਕਾਰਡ ਦੀ ਲਿਮਟ ਹੋਣੀ ਜ਼ਰੂਰੀ ਆ ਜੀ।
ਠੀਕ ਹੈ, ਸਾਰੇ ਤਰ੍ਹਾਂ ਦੀਆਂ ਸਹੂਲਤਾਂ ਹਾਜ਼ਰ ਆ ਜਮਾ।
ਹਾਂਜੀ
ਸੋ ਵੀਰੋ ਬੱਚੀ ਦੇਖੋ ਕਿਆ ਬਾਤ, ਪੂਰਾ ਕੈਟਵਾਕ ਵਾਂਗੂ ਤੁਰਦੀ ਆ ਜਮਾ, ਤੇ ਲੈਗ ਸਕੋਰ ਵਗੈਰਾ ਦੇਖੋ, ਤੇ ਹਵਾਨਾ ਗੁਲਾਬੀ ਗੁਲਾਬੀ ਆ ਬਿਲਕੁਲ।
ਬਾਈ ਜੀ, ਚਾਰ ਦੰਦ ਆ, ਚਾਰ ਦੰਦ ਦਾ ਵੀਰੇ, ਦੁੱਧ ਇਸ ਵਕਤ 32 ਤੋਂ 33 ਕਿਲੋ ਵੀਰੇ ਰੈਡੀ ਆ, ਪੰਜਵਾਂ ਦਿਨ ਆ ਸੂਈ ਨੂੰ।
ਸੂਈ ਸਵਾਈ ਚੋਣ ਦਾ ਹਾਜ਼ਰ ਆ।
ਬਿਲਕੁਲ ਬਈ ਜੀ, ਕੰਡਾ ਆਪਦਾ ਵੀਰ ਨਾਲ ਲੈ ਕੇ ਆਵੇ। ਲੀਟਰਾਂ ਦੇ ਵਿੱਚ ਵੀਰੇ ਬਹਿੜਾ ਨਹੀਂ ਵੇਚਦੇਗੇ, ਕਿਲਮਾਂ ਦੇ ਵਿੱਚ ਵੇਚਾਂਗੇ ਬਾਈ ਜੀ, ਕੱਲੀਆਂ ਜੀਭ ਦੀ ਚੁਆਈ ਨਹੀਂ ਕਰਾਉਂਦੇ। ਜਿਹੜਾ ਵੀਰ ਮਰਜ਼ੀ ਆ ਜਾਏ ਵੀਰੇ, 2 ਟਾਈਮ 3 ਟਾਈਮ ਚੋ ਕੇ ਆਦਾ ਤਸੱਲੀ ਕਰਕੇ ਲੈ ਕੇ ਜਾਵੇ, ਕੰਡਾ ਨਾਲ ਲੈ ਕੇ ਆਵੇ ਆਪਦਾ।
ਜੈ ਗੱਲ ਆ। ਸੋ ਜਿਹੜੇ ਵੀਰ ਕਹਿੰਦੇ ਮਿਲਕਿੰਗ ਕਰਕੇ ਲੈਣੀ ਆ, ਉਦਾਂ ਦੇ ਵਹਿੜਾਂ ਤੁਹਾਨੂੰ ਮਿਲਣਗੀਆਂ।
ਹਾਂਜੀ
ਅੱਗੇ ਵੱਛੀ ਦੇਖੀ ਨੇ ਪਲੂਣ, ਆਪਾਂ ਬੁਲਬੁਲ ਦਾ ਬੱਚਾ ਹੀ ਹੈ ਜਮਾ।
ਵੀਰੇ, ਖੀਰੀ ਵੱਛੀ ਆ, ਦੁੱਧ ਦੰਦੀਆਂ ਦੇ ਵਿੱਚ ਆ ਬਾਈ ਜੀ ਬੱਚਾ।
ਠੀਕ ਹੈ,
ਇਹਦਾ ਥਣ ਦੇਖ ਸਕਦੇ ਹੋ ਵੀਰੇ, ਚਾਰ ਚੁਫੇਰੇ ਨੂੰ ਫੁੱਟ ਫੁੱਟ ਦਾ ਗਾਇਬ ਆ। ਜੇ ਜਦੋਂ ਸੂਪੀ ਵੀਰੇ ਦਾ ਬੱਚਾ, ਇਹਦੀ ਤਾਕਤ ਨਹੀਂ ਹੋਣੀ ਵੀ ਇਧਰਲੇ ਪਾਸਿਓਂ ਪਹਿਲੇ ਪਾਸੇ ਨੂੰ ਵੀਰੇ ਮੂੰਹ ਆ ਜਾਣੀ ਇਧਰੋਂ ਚੁੰਗ ਲੂਗਾ। ਜੇ ਬੱਚੇ ਨੇ ਆ ਥਣ ਚੁੰਗਣਾ ਨਾ ਵੀਰੇ, ਇਧਰੋਂ ਜਾਣੀ ਬੱਚਾ ਇੱਧਰ ਦੀ ਲਾਉਣਾ ਪਊਗਾ।
ਦੂਜੇ ਪਾਸੇ ਜਾਣਾ ਪਊ,
ਹਾਂ ਵੀਰੇ, ਖੀਰੀ ਬੱਚੀ ਆ, ਬੁਲਬੁਲ ਦਾ ਬੱਚਾ ਵੀਰੇ, ਯਾਨੀ ਇਹਦਾ ਵਿਦ ਰਿਕਾਰਡ ਦੇਵਾਂਗੇ। ਇਹਦਾ ਵੀਰੇ 3 ਪੀੜ੍ਹੀਆਂ ਰਿਕਾਰਡ ਮਿਲੂਗਾ ਜੀ ਕਰਮ ਵਾਲੀ ਦਾ।
ਬਾਇਓ ਡਾਟਾ ਸਾਰਾ ਮਿਲੂਗਾ ਕਿਹੜਾ ਸੀਮਨ ਲੱਗਿਆ।
ਹਾਂਜੀ, ਇਹ ਵੀਰੇ ਸੂਣ ਨੂੰ ਇੱਥੇ ਖੜੀ ਰਹੀ ਹੈ, 5 ਤੋਂ 6 ਦਿਨ ਨਹੀਂ ਸੂੰਦੀਗੀ। ਕੋਈ ਵੀਰ ਲੈ ਕੇ ਗੱਡੀ 'ਚ ਪਾ ਲਈ, ਹੋ ਸਕਦਾ ਜਾ ਕੇ ਵੀ ਬੱਚਾ ਧਰ ਸਕਦਾ, ਤਾਂ ਵੀ ਕੋਈ ਗੱਲ ਨਹੀਂ। ਇਹ ਖੀਰਾ ਬੱਚਾ ਹੈਗਾ, ਦੁੱਧ ਦੰਦੀਆਂ ਦੇ ਵਿੱਚ ਵੀਰੇ।
ਦੰਦੋਂ ਬਿਲਕੁਲ ਦੁੱਧ ਦੰਦਾਂ ਦੇ ਵਿੱਚ ਆ।
ਜਿਹਨੇ ਬਰੀਡ ਤੇ ਕੰਮ ਕਰਨਾ, ਜ਼ਿਆਦਾ ਟਾਈਮ ਸੰਘਰਸ਼ ਲੜਨ ਦੀ ਲੋੜ ਨਹੀਂ। ਕੱਢੋ ਬੂਟੇ ਵੀਰ ਬਾਹਰ, ਜਲਦੀ ਕੱਢੀ ਚੱਲੋ। ਸਰਪੰਚ ਸਾਹਿਬ, ਤੁਸੀਂ ਨਾਲ ਦੀਆਂ ਦੂਜੀ ਤੇ ਹੋ ਜਾਇਆ ਕਰੋ। ਇਹ ਬੱਚਾ ਵੀ ਵੀਰੇ ਜਾਣੀ ਹਜੇ ਬਾਕੀ ਆ, 12-13 ਦਿਨ ਦਾ ਬਾਕੀ ਆ। ਬੱਚਾ ਬਹੁਤ ਚੰਗਾ, ਪਰ ਇਹ ਨਮਾਈ ਨਹੀਂ ਹੈਗੀਗੀ।
ਠੀਕ ਹੈ,
ਸਿਆਣਿਆਂ ਦੀ ਕਹਾਵਤ ਆ ਬਾਈ ਜੀ, ਲਾਲ ਤਾਂ ਰੂੜੀਆਂ ਦੇ ਵਿੱਚ ਦਗਦੇ ਆ। ਐਵੇਂ ਵੀਰੇ ਕਿਸੇ ਮੌਲੀ ਗਾਂ ਦੇ ਝਾਂਜਰਾਂ ਪਾ ਦਈਏ ਨਾ, ਉਹ ਪਲੂਣ ਬੱਸੀਆਂ ਨਹੀਂ ਬਣ ਜਾਂਦੀਆਂ ਵੀਰ ਜੀ।
ਤੇ ਵਹਿੜਾਂ ਬਿਨਾਂ ਮੇਕਅਪ ਤੋਂ ਆਪਣੀਆਂ।
ਵੀਰੇ ਹਾਂ, ਇਹਦੇ ਵੀਰੇ ਇੱਕ ਦੰਦ ਟੁੱਟਿਆ ਹਜੇ। ਚਲੋ ਮੇਕਅਪ ਆਪਾਂ ਨਾ ਕਹੀਏ, ਕੁਝ ਕੁ ਵੀਰ ਗੁੱਸਾ ਕਰਦੇ ਆ, ਕਹਿੰਦੇ ਬਿਊਟੀ ਪਾਰਲਰ ਕਹਿ ਦਿੰਦੇ ਹੋ। ਚਲੋ ਮੈਂ ਕਿਹਾ ਵੀਰੇ ਬਿਊਟੀ ਪਾਰਲਰ ਆਪਾਂ ਨਹੀਂ ਕਹਿੰਦੇ, ਪਰ ਬਿਊਟੀ ਪਾਰਲਰ ਗਾਈਆਂ ਦੇ ਹੁੰਦੇ ਨਹੀਂਗੇ। ਚਲੋ ਆਪਾਂ ਨਹੀਂ ਕਹਿੰਦੇ, ਕਿਸੇ ਵੀਰ ਨੂੰ ਦੁੱਖ ਲੱਗਦਾਗਾ, ਆਪਾਂ ਨਹੀਂ ਕਹਿੰਦੇ, ਕਿਉਂਕਿ ਵੀਰੇ ਕੰਪੀਟੀਸ਼ਨ ਦੇ ਵਿੱਚ ਲੜਨਾ ਜ਼ਰੂਰੀ ਹੁੰਦਾਗਾ। ਮੈਦਾਨ ਦੇ ਵਿੱਚ ਲੜੋ ਵੀਰੇ, ਕਿਸੇ ਨਾਲ ਐਵੇਂ ਆਪਾਂ ਗੁੱਸਾ ਕਰੀਏ, ਜੈਲਸੀ ਕਰੀਏ, ਉਹਦਾ ਕੋਈ ਫਾਇਦਾ ਨਹੀਂ ਹੁੰਦਾ। ਮੈਦਾਨ ਦੇ ਵਿੱਚ, ਰੇਟ ਦੇ ਵਿੱਚ, ਕੁਆਲਿਟੀ ਦੇ ਵਿੱਚ ਲੜੋ ਵੀਰੇ, ਫੇਰ ਸਵਾਦ ਆਊਗਾ ਜੀ।
ਠੀਕ ਹੈ ਜੀ,
ਇਹ ਬੱਚਾ ਵੀਰੇ ਇੱਕ ਦੰਦ ਤੋੜਿਆ ਸੀ ਹਜੇ ਨੇ।
ਖੀਰ ਵੀ ਮੰਨ ਸਕਦੇ ਆ।
ਹਾਂਜੀ, ਤੇ ਆਹ ਬੱਚਾ ਆ ਗਿਆ ਵੀਰੇ, ਆਹ ਬੱਚਾ ਆ ਗਿਆ ਵੀਰ ਜੀ। ਇਹ ਦੂਜਾ ਸੂਆ ਵੀਰੇ, 6 ਦੰਦ ਦਾ। ਇਹ ਵੀ ਹਜੇ ਤਕਰੀਬਨ ਬਾਈ ਜੀ 7 ਤੋਂ 8 ਦਿਨ ਲਊਗੀ। ਜਿਹੜਾ ਆਪਾਂ ਕੱਲ ਦਾ ਦਿਨ ਵੀਰਾਂ ਤੋਂ ਮੰਗਦੇ ਆ ਬਾਈ ਜੀ ਰੈਸਟ ਦਾ, ਉਹ ਇਸ ਕਰਕੇ ਮੰਗਦੇ ਆ ਕਿਉਂਕਿ ਵੀਰੇ ਬੈੜਾਂ ਸਵੇਰ 4 ਵਜੇ ਦੇ ਉੱਠੀਆਂ ਵੀਆਂ ਨੇ। ਕਿਉਂ ਵੀਰੇ 40 42 ਨਗ ਵੀਰੇ ਨਮਾਉਣੇ ਬਹੁਤ ਔਖੇ ਹੋ ਜਾਂਦੇ ਆ। ਅੱਜ ਮਾਲ ਹੰਭਿਆ ਵਾ, ਕੱਲ ਨੂੰ ਵੀਰੇ ਮਾਲ ਰੈਸਟ ਕਰੂਗਾ।
ਇੱਕ ਇੱਕ ਦਿਨ ਰੈਸਟ ਕਰਕੇ ਮਾਲ ਆਪਾਂ ਤਾਂ ਵੇਚਦੇ ਅੱਗੇ।
ਹਾਂ, ਕੱਲ ਨੂੰ ਵੀਰੇ ਮਾਲ ਰੈਸਟ ਕਰੂਗਾ। ਪਰਸੋਂ ਕੋਈ ਵੀ ਵੀਰ ਆ ਜਾਏ, ਜਿਹੜੇ ਵੀਰ ਨੇ ਆਉਣਾ ਵੀਰੇ ਬੇਚਿੰਤ ਹੋ ਕੇ ਆਵੇ ਵੀਰੇ। ਜਿਹੜਾ ਵੀਰ ਨਗ ਖਰੀਦਣ ਆਊਗਾ, ਬਾਹਰੋਂ ਰੇਟ ਪਤਾ ਕਰਿਆ ਹੋਊਗਾ, 5 ਮਿੰਟ ਦੇ ਵਿੱਚ ਵੀਰ ਸੌਦਾ ਲਿਜਾਊਗਾ। ਇੱਕ ਗੱਲ ਆਪਾਂ ਜ਼ਰੂਰੀ ਲਾਜ਼ਮੀ ਦੱਸ ਦਈਏ, ਮੈਨੂੰ ਪਤਾ ਨਹੀਂ ਸੀਗਾ, ਕਿਉਂਕਿ 30 ਤਰੀਕ ਦਾ ਵੀਰੇ ਪੰਜਾਬ ਬੰਦ ਆ, ਬੈਂਕਾਂ ਨਹੀਂ ਖੁੱਲਣੀਆਂ ਹੋ ਸਕਦਾ। ਕਿਸੇ ਵੀ ਵੀਰ ਨੂੰ ਪੈਸਿਆਂ ਦੀ ਪ੍ਰੋਬਲਮ ਹੋਈ, ਆਪਦਾ ਜਿੰਨਾ ਕੁ ਹੋਊਗਾ 10-20 ਹਜ਼ਾਰ ਵੀਰ ਜੇਬ 'ਚ ਪਾ ਕੇ ਆ ਜੇ। ਊਂ ਤਾਂ ਗੂਗਲ ਪੇ ਵਗੈਰਾ ਆਨਲਾਈਨ ਤਾਂ ਆਪਣੇ ਕੋਲ ਸਾਰਾ ਚੱਲਦਾ ਹੀ ਆ, ਤੇ ਪਰ ਵੀਰ ਜਾਣੀ ਆ ਜੇ, ਉਹ ਸਾਡੇ ਨਾਲ ਸਾਈ ਲਾ ਜੇ, 31 ਤਰੀਕ ਨੂੰ ਬੈਂਕਾਂ ਖੁੱਲਦੀਆਂ, 31 ਨੂੰ ਮੰਗਾ ਲਏ, ਨਹੀਂ ਨਵੇਂ ਸਾਲ 1 ਨੂੰ 2 ਤੱਕ ਵੀ ਵੀਰੇ ਅਸੀਂ ਮਾਲ ਰੋਕ ਸਕਦੇ ਆ।
ਬਿਆਨਾ ਕਰ ਜੇ 2 ਦਿਨ ਰੋਕ ਲਾਂਗੇ।
ਹਾਂ, 2 ਦਿਨ ਰੋਕ ਕੇ ਵੀ ਬੈਠਾ ਦੇ ਦੇ, ਕੋਈ ਵਹਿਮ ਵਾਲੀ ਗੱਲ ਨਹੀਂ ਹੈਗੀ।
ਠੀਕ ਹੈ,
ਉਹ ਵੀ 30 ਤਰੀਕ ਦੀ ਛੁੱਟੀ ਕਰਕੇ ਪਤਾ ਨਹੀਂ ਸੀ, ਮਗਰੋਂ ਪਤਾ ਲੱਗਿਆਗਾ।
ਠੀਕ ਹੈ।
ਹਾਂਜੀ, ਇਹ ਵੀਰੇ ਇਹ ਜਾਣੀ ਸੂੰਦੀ ਆ, ਤੋੜ ਦਿਓ ਮਾੜੀ ਜੀ, ਤੋੜ ਜਾਣੀ ਬੰਨ ਦਿਓ, ਕੋਈ ਗੱਲ ਨਹੀਂ, ਸੂੰਦੀ ਆ, ਹੁਣੀ ਸੂੰਦੀ ਆ ਵੀਰੇ, ਪਲੂਣ ਬੱਚਾ ਹੈਗਾ।
ਤੇ ਅੱਗੇ ਫੇਰ ਅੱਗੇ ਦੇਖੀਏ ਨੇ ਬਹਿੜ ਆਪਾਂ। ਠੀਕ ਹੈ,
ਆਹ ਦੇਖ ਸਕਦੇ ਹੋ ਵੀਰੇ, ਲੇਵਾ ਲੂਵਾ ਕਿਆ ਬਾਤਾਂ। ਇਹ ਮੂੰਹ ਦੇ ਵਿੱਚੋਂ ਵੀਰੇ ਚਾਰ ਦੰਦੀ ਆ।
ਚਾਰ ਦੰਦ, ਲੇਵਾ ਅੱਗੇ ਤੋਂ ਲੈ ਕੇ ਬੈਕ ਸਾਈਡ ਤੇ ਕਰਾ ਬਿਲਕੁਲ ਜਮਾ।
ਹਾਂ, ਇਹਨੂੰ ਇੱਥੇ ਹੀ ਬੰਨਦੇ ਬੂਟੇ ਵੀਰੋ, ਕੰਨੀ ਦੇ ਬੰਨਦੇ ਥੱਲੇ ਹੀ।
ਠੀਕ ਹੈ,
ਇਹ ਦੇਖ ਸਕਦੇ ਹੋ ਵੀਰੇ, ਕ੍ਰਾਸ ਬੈਡ ਆ, ਬੈਡ ਫਾਰਮ ਵਾਲੀ ਆ ਬਾਈ ਜੀ, ਸੂੰਦਾ ਬੱਚਾ ਇਹ ਬਹੁਤ ਟੌਪ ਦਾ ਹੈਗਾ।
ਠੀਕ ਹੈ, ਠੀਕ ਹੈ। ਤੇ ਅੱਗੇ ਫੇਰ ਆ ਗਈ HF ਵੱਡੀ।
ਹਾਂਜੀ ਹਾਂਜੀ ਹਾਂਜੀ, ਵੱਡੀ HF ਆ ਗਈ ਵੀਰੇ, ਇਹ ਦੂਜਾ ਸੂਆ ਗਈ, ਮੂੰਹੋਂ ਇਹ ਵੀ ਸੇ ਦੰਦਾ। ਢਿੱਲੋਂ ਸਾਹਿਬ ਵੀਰੇ ਮਾਲ ਸਾਰਾ ਹੀ ਦੰਦਾਂ ਦੇ ਵਿੱਚ ਜ਼ਿਆਦੇ ਆ।
ਠੀਕ ਹੈ, ਦੂਜੇ ਸੂਏ ਆ ਗਈ, ਚੌਗੀ ਸਿੱਗੀ ਹੋਊਗੀ ਬਸ।
ਹਾਂ, ਸਿੱਗੀ ਆ ਵੀਰੇ, ਸਿੱਗੀ ਆ, ਕੰਨੀਆਂ ਖੜੀਆਂ ਨੇ, ਸੂਣ ਨੂੰ ਇਹ ਵੀ ਇੱਕ ਹਫ਼ਤਾ ਲੈ ਜੂਗੀ।
ਠੀਕ ਹੈ,
ਮਾਲ ਵੀਰੇ ਜ਼ਿਆਦੇ 30 ਤੋਂ ਪਾਰ ਵਾਲਾ ਮਾਲ ਜ਼ਿਆਦੇ ਇੱਕ ਯਾਰ।
ਜੈਨੂਅਨ ਦੂਜਾ ਸੂਆ, ਫੁੱਲ ਕੱਦ ਕਾਠ ਦੇ ਵਿੱਚ ਤੇ ਚੰਗੀ ਪਤਲੀ ਸਕਿਨ ਦੇ ਵਿੱਚ ਆ,
ਥੋੜੀਆਂ ਜਿਹੀਆਂ ਤੁਰਨ ਦੀਆਂ ਨੇ ਇਹਦੀ ਨਾ ਵੀਰੇ, ਇਹ ਇੱਕ ਤਰ੍ਹਾਂ ਦੀ ਗੁਲਾਮੀ ਮੰਨਦੀਆਂ ਨੇ, ਕਿਉਂਕਿ ਮਾਲ ਜ਼ਿਆਦੇ ਵੀਰੇ ਫਾਰਮਾਂ ਚੋਂ ਆਉਂਦਾਗਾ।
ਕਿਉਂਕਿ ਜਿੱਦੇ ਦੀ 25 ਦਿਨਾਂ ਦੇ ਪੰਜੇ ਚੋਂ ਨਿਕਲੀ ਉਹਦੇ ਦੀ ਖੁੱਲੀ ਫਿਰਦੀ ਹੈ ਇਹ।
ਖੁੱਲੀ ਫਿਰਦੀ ਆ ਵੀਰੇ, ਇਹਨਾਂ ਦੇ ਕਰਮਾਂ ਦੇ ਰੱਸਾ ਤਾਂ ਅਸੀਂ ਹੀ ਪਾਉਣੇ ਆ। ਚਲੋ ਜਿਵੇਂ ਜਾਣੀ ਦੀ 5-7 ਦਿਨ ਚ ਗਿੱਝ ਕੇ ਵੀਰੇ ਜਾਣੀ ਦੀ ਇਹ ਹੋ ਜਾਂਦੀਆਂ ਨੇ, ਪਰ ਸਾਡੇ ਕੋਲੇ ਤਾਜ਼ੀਆਂ ਜਾਂ ਕਿਹਨਾਂ ਰੱਸੇ ਦੀ ਜਾਣੀ ਦੀ ਇਹ ਗੁਲਾਮੀ ਮੰਨਦੀਆਂ ਨੇ।
ਠੀਕ ਗੱਲ ਆ।
ਹਾਂਜੀ,
ਤੇ ਅੱਗੇ ਨਾਲ ਫੇਰ ਆ ਗਈ HF।
ਬਾਕੀ ਵੀਰੇ ਆਪਾਂ ਗਾਈਆਂ ਵੇਚਣ ਦੇ ਨਾਲ ਨਾਲ ਵੀਰਾਂ ਨੂੰ ਦੱਸਦੇ ਵੀ ਆ, ਕਿਸੇ ਵੀ ਵੀਰ ਨੇ ਉਦਾਂ ਪੁੱਛਣਾ ਵੀ ਕੋਈ ਜਕੇ ਨਾ, ਜਦੋਂ ਮਰਜ਼ੀ ਫੋਨ ਲਾਓ। ਇਹ ਵੀਰੇ ਤੁਹਾਡਾ ਆਪਦਾ ਫਾਰਮ ਆ, ਛੀਨੀਵਾਲ ਕਲਾਂ ਡਹਿਰੀ ਫਾਰਮ। ਅਸੀਂ ਤਾਂ ਇੱਕ ਵੀਰ ਜੀ ਤੁਹਾਡੀ ਸੇਵਾ ਦੇ ਵਿੱਚ ਲੱਗੇ ਆ। ਤੁਹਾਡਾ ਵੀਰੇ ਸਾਨੂੰ ਇੰਨਾ ਪਿਆਰ ਮਿਲਿਆ, ਅਸੀਂ ਦਿਲ ਦੀਆਂ ਗਹਿਰਾਈਆਂ ਤੁਹਾਡੇ ਸ਼ੁਕਰਗੁਜ਼ਾਰ ਆ, ਤੇ ਇਸੇ ਤਰ੍ਹਾਂ ਹੀ ਤੁਸੀਂ ਸਾਨੂੰ ਪਿਆਰ ਕਰਦੇ ਰਹੋ ਵੀਰੇ, ਅਸੀਂ ਤੁਹਾਡੀਆਂ ਜਾਣੀ ਦੀ ਸੇਵਾ ਦੇ ਵਿੱਚ ਇਦਾਂ ਹੀ ਹਾਜ਼ਰ ਰਹੀਏ।
ਜਿਹੜੀ ਆਪਾਂ ਇਹ ਬੈੜ ਦੇਖੀਏ ਨਾ, ਦੂਜਾ ਸੂਆ ਸੂੰਦੀ ਪਈ ਆ, ਹਨਾ ਜੀ?
ਬਾਈ ਜੀ ਦੂਜਾ ਸੂਆ ਸੂਈ ਆ, ਬਲੈਰੋ ਦੇ ਵਿੱਚ ਮੰਗਾਈ ਆ ਵੀਰੇ, ਕੱਲੀ ਆ, ਕੱਚੀ ਦਾ ਵੀਰੇ 12-13 ਦਿਨ ਦੀ ਆ।
ਠੀਕ ਹੈ,
ਜਿਹੜਾ ਵੀਰ ਸਾਡੇ ਨਾਲ ਮਰਜ਼ੀ ਸਾਈ ਲਾ ਲੇ। ਇਹਦਾ ਵੀਰੇ ਕਰਮ ਵਾਲੀ ਦਾ ਬਾਈ ਜੀ ਢਿੱਲੋਂ ਸਾਹਿਬ ਰੋਕ ਲਓ ਬੂਟੇ ਵੀਰ, ਇਹਦਾ 35 ਕਿਲੋ ਵੀਰੇ ਚਵਾ ਕੇ ਦੇਵਾਂਗੇ। ਆ ਦੇਖੋ ਠੰਡੀ ਸੀਲ ਵੀਰੇ, ਬਹੁਤ ਅੱਛੀ ਚਵਾਈ ਵਾਲਾ ਥਣ ਇਹਦਾ।
ਤੇ ਥਣ ਹੱਥੀ ਚਵਾਈ ਵਾਲਾ ਜਮਾ।
ਇਹਦਾ ਵੀਰੇ 35 ਕਿਲੋ ਚਵਾਈ ਦਾ। ਪਰੀਆਂ ਬਾਈ ਜੀ, ਪਰੀਆਂ ਤਾਂ ਕਰਮ ਵਾਲੀਆਂ ਤਾਰ ਦਿੰਦੀਆਂ ਵੀਰੇ, ਜਿਹੜਾ ਬੰਦਾ ਇਹਨਾਂ ਦੇ ਵਿੱਚ ਆ ਗਿਆ। ਇਹ
ਕਹਿੰਦੇ ਬਾਬਾ ਜਿਹੜੇ ਬੰਦੇ ਨੇ 30 ਤੋਂ ਪਾਰ ਦੁੱਧ ਚੋਣਾ ਤੇ ਮਸ਼ੀਨ ਘਰੇ ਰੱਖਣੀ ਨਹੀਂ, ਉਹਦੇ ਨੂੰ ਸ਼ੂਟ ਕਰੂਗੀ ਇਹ।
ਬਾਈ ਜੀ ਇਹ ਤਾਂ ਬੰਦਾ ਜਿਹੇ ਜੀ ਨਲਕੇ ਤੋਂ ਗੇੜ ਕੇ ਬਾਲਟੀ ਭਰ ਲਈ, ਜਿਹੇ ਜੀ ਇਹਦੇ ਥੱਲੋਂ ਭਰ ਲਈ, ਇਹੋ ਜਿਹਾ ਬੱਚਾ ਵੀਰੇ।
ਠੀਕ ਹੈ, ਹੱਥੀ ਚਵਾਈ ਵਾਲਾ ਥਣ ਲੱਗਿਆ ਵਾ।
ਹਾਂ, ਇਹ ਵੀਰੇ 5 ਮਿੰਟ ਦੇ ਵਿੱਚ ਵਿਕਣ ਵਾਲਾ ਬੱਚਾ ਹੈਗਾ ਇਹ।
ਸੋ ਵੀਰੇ ਥਣ ਤੋਂ ਦੇਖੋ, HF ਦੇ ਬਹੁਤ ਘੱਟ ਦਾ ਥਣ ਮਿਲਦਾ ਵੀ ਜਿਹੜਾ 30 ਕਿਲੋ ਦੁੱਧ ਦਿੰਦੀ ਹੋਵੇ ਤੇ ਹੱਥੀ ਚੋਣ ਚਾਹੁੰਦੀ ਹੋਵੇ।
ਬਾਈ ਜੀ ਜੱਟ ਦਾ ਪੁੱਤਾਂਗਾ। ਦੇਖੋ ਵੀਰੇ, ਸਾਨੂੰ ਹਰ ਇੱਕ ਵੀਰ ਦਾ ਪਤਾ ਵੀ ਕਿਸੇ ਨੇ ਕਿੰਨੇ ਪੈਸੇ ਲਾਉਣੇ, ਅਸੀਂ ਕਿਸੇ ਵੀਰ ਦੀ ਸੈੱਲ ਨਹੀਂ ਲਾਉਂਦੇ ਵੀਰੇ। ਜੱਟ ਦਾ ਪੁੱਤ ਹੋਣ ਦੇ ਨਾਂ ਤੇ ਵੀਰੇ ਸਾਨੂੰ ਸਾਰਾ ਪਤਾ, ਉਹਦੇ ਪਿਓ ਦੇ ਨਾਲ ਮੈਂ ਬਹੁਤ ਸੰਘਰਸ਼ ਲੜਿਆ ਵਾਂ। ਸਾਨੂੰ ਵੀਰੇ 100 ਦੇ ਨੋਟ ਦੀ ਵੀ ਕੀਮਤ ਪਤਾ ਕਿ ਕਿੰਨਾ ਔਖਾ ਬਣਦਾਗਾ।
ਇਹ ਗੱਲ ਹੈ ਜੀ।
ਅਸੀਂ ਇਹ ਨਹੀਂ ਵੀ ਵੀਰੇ ਕੱਲੀ ਗਾਂ ਦੇ ਵਿੱਚੋਂ ਗਾਂ ਚੋਂ ਗਾਂ ਪੈਦਾ ਕਰ ਲਾਂਗੇ। ਬਹੁਤ ਬੰਦੇ ਆ ਵੀਰੇ ਗਾਂ ਚੋਂ ਗਾਂ ਪੈਦਾ ਕਰਦੇ ਆ ਤੇ ਜੈਲਸੀਆਂ ਵੀ ਕਰਦੇ ਆ, ਪਰ ਵੀਰੇ ਤੁਸੀਂ 50 ਲੀਟਰ ਦਾ ਸੁਪਨਾ ਦੇਖਣਾਗਾ, ਤੁਹਾਡਾ ਵੀਰੇ 1.5 ਲੱਖ ਦੇ ਆਸੇ-ਪਾਸੇ ਦੇ ਵਿੱਚ ਸੁਪਨਾ ਪੂਰਾ ਕਰ ਦਿਆਂਗੇ। ਪਰ ਬਾਈ ਜੀ ਜਿਹੜੀਆਂ ਝੂਠ ਦੀਆਂ ਦੁਕਾਨਾਂ ਨੇ ਉਹ ਵੀਰੇ ਜੈਲਸੀ ਜ਼ਰੂਰ ਕਰਦੀਆਂ ਨੇ, ਜਿਨ੍ਹਾਂ ਨੇ ਵੀਰੇ 4 ਲੱਖ 6 ਲੱਖ ਮੰਗਣਾ ਹੁੰਦਾਗਾ, ਉਹ ਸਾਡੀ ਵੀਡੀਓ ਦੇਖ ਕੇ ਸਾਡੇ ਤੇ ਦੁਖੀ ਬਹੁਤ ਹੁੰਦੇ ਆ। ਕੋਈ ਗੱਲ ਨਹੀਂ ਵੀਰੇ, ਦੁਖੀ ਹੋਈ ਜਾਣ, ਸੱਚ ਦੇ ਰਾਹ ਤੇ ਬਾਈ ਜੀ ਤੁਰੇ ਮੇ ਆ, ਤੇ ਸਾਨੂੰ ਪਤਾ ਸੱਚ ਦੇ ਰਾਹ ਤੇ ਵੀਰੇ ਕੰਡੇ ਹੀ ਹੁੰਦੇ ਆ, ਪਰ ਕੰਡਿਆਂ ਦੇ ਵਿੱਚ ਦੀ ਬਾਈ ਜੀ ਨਿੰਗਾਂਗੇ।
ਤੇ
ਪਰ ਸੀਨੀਅਰ ਵਾਲੇ ਤਾਂ ਨਹੀਂ ਗੱਲ ਵੀ 50 ਕਿਲੋ ਵਾਲੀ ਕੱਲ ਨੂੰ 2 ਲੱਖ ਮੰਗਣ ਲੱਗ ਜੇ, 1.5 ਲੱਖ।
ਬਾਈ ਜੀ ਮਤਲਬ ਹੀ ਨਹੀਂ ਵੀਰੇ, ਬਾਹਰੋਂ ਰੇਟ ਪਤਾ ਕਰਕੇ ਆਓ ਵੀਰੇ, 5 ਮਿੰਟ ਦੇ ਵਿੱਚ ਸੌਦਾ ਦੇਵਾਂਗੇ ਵੀਰ ਜੀ।
ਤੁਹਾਡਾ ਮਕਸਦ ਆਂਡੇ ਖਾਣ ਦਾ ਜਾਂ ਮੁਰਗੀ ਖਾਣ ਦਾ?
ਵੀਰੇ ਆਂਡੇ ਹੀ ਖਾਣੇ ਆ, ਮੁਰਗੀ ਦਾ ਵੀਰੇ ਕਾਹਨੂੰ ਹੁਣ ਤਾਂ ਮਨਾਓ ਆ, ਵਿੱਚ ਤਾਂ ਸਣੇ ਫੰਗੀ ਚੱਕਦੇ ਆ ਜੀ।
ਆਪਾਂ ਆਂਡੇ ਹੀ ਖਾਣੇ ਆ,
ਆਪਾਂ ਤਾਂ ਵੀਰੇ ਆਂਡਾ ਵੀ ਬਸ ਇੱਕ ਨਹੀਂ ਸਾਰਾਂਗੇ, ਬਸ ਗਿਰੀ ਜੀ ਲਿਆਓ, ਕੱਢੋ ਬਾਹਰ ਸਰਪੰਚ ਸਾਹਿਬ।
ਗਿਰੀ ਜੀ ਖਾਣੀ ਹੈ ਇਕੱਲੀ। ਲਿਆਓ ਬਾਹਰ ਇਹਨੂੰ। ਆ ਕੱਦ ਕਾਠ ਵਗੈਰਾ ਦੇਖੋ ਬੈਠਦਾ, ਚੰਗਾ ਸਾਫ ਸੁਥਰਾ, ਰਾਜੀ ਸਮੀ ਬਲੀ ਵੀ।
ਬਾਈ ਜੀ ਇਹ ਗੱਲ ਸੁਣ ਲਓ, ਬੱਚਾ ਬਿਨਾਂ ਨਮਾਉਣ ਧਮਾਉਣ ਤੋਂ ਆ, ਇਹਨੇ ਵੀਰੇ 4 ਦੰਦ ਬੱਚਾ ਹੈਗਾ, ਪਰ ਸੂਆ ਵੀਰੇ ਦੂਜਾ ਸੂਣਾ ਇਹਨੇ, ਤੇ ਇਹਦਾ 14 ਦਿਨ ਬਾਈ ਜੀ ਟਾਈਮ ਬਾਕੀ ਪਿਆਗਾ। ਜਿਹੜਾ ਵੀਰ ਸਾਡੇ ਨਾਲ ਮਰਜ਼ੀ ਵੀਰੇ ਸਾਈ ਲਾ ਲੈ, 40 ਕਿਲੋ ਦੇ ਲਵੇ ਤਵੇ ਵੀਰੇ ਚਵਾ ਦਿਆਂਗੇ ਬੱਚੇ ਦਾ।
40 ਕਿਲੋ ਦੇ ਲਵੇ ਤਵੇ ਜਾਊਗੀ।
ਹਾਂ, ਲਵੇ ਤਵੇ ਚਵਾ ਦਿਆਂਗੇ ਵੀਰੇ, ਬੱਚਾ ਬਹੁਤ ਟੌਪ ਆਗਾ। ਜਦੋਂ ਵੀਰ ਇੱਥੇ ਆਊਗਾ ਵੀਰੇ, ਆਹ ਦੇਖ ਸਕਦੇ ਹੋ 1.5 ਫੁੱਟ ਛੋਟੇ ਰਹਿ ਗਏ ਜਰਸੀ ਬੱਚੇ ਵੀਰੇ ਤੋਂ। ਇਹ ਐਵੇਂ ਨਹੀਂ ਕੰਨੀ ਤੇ ਲੱਗਦੇ ਬਾਈ ਜੀ, ਕੰਨੀ ਤੇ ਉਹ ਲੱਗੂਗੀ ਜਿਹੜੀ 1000 ਗਾਂ ਦੇ ਵਿੱਚੋਂ ਸਿਲੈਕਟ ਹੋ ਕੇ ਆਈ ਹੋਵੇ ਵੀਰੇ।
ਕਿਆ ਬਾਤ ਆ ਜਮਾ। ਸੋ ਵੀਰੋ ਬੈੜ ਦੇਖੋ ਜਮਾ, ਮਗਰ ਦੂਜੇ ਪਾਸੇ ਉਹ ਗੱਲ ਵਾਂਗੂ ਜਮਾ ਦਿਖਣ ਨੂੰ ਹਟਾਉਂਦੀ ਤੁਰੀ ਜਾਂਦੀ ਹੈ ਜਮਾ।
ਵੀਰੇ ਉਹੀ ਗੱਲ ਦੁਬਾਰੇ ਆ ਗਈ ਵੀ ਮੌਲੀ ਗਾਂ ਦੇ ਝਾਂਜਰਾਂ ਨਹੀਂ ਪਾਉਣੀਆਂ ਬਾਈ ਜੀ, ਗਾਂ ਦਾ ਪੁੱਤ ਖੜਾਉਣਾ, ਇਹਦੇ ਥੱਲੇ ਵੀ ਖੜੀਆਂ ਨੇ ਨਾ, ਇਹ ਲੀਲੀਆਂ ਫੀਲੀਆਂ ਨਹੀਂ। ਆਹ ਦੇਖ ਸਕਦੇ ਹੋ ਦੋ ਦੰਦ ਬੱਚਾ ਵੀਰੇ ਤਾਜੀ ਸੂਈ, ਦੋ ਦੰਦ ਬੱਚਾ ਵੀਰੇ ਤਾਜੀ ਸੂਈ ਆ ਬਿਲਕੁਲ। ਆਹ ਬਾਈ ਜੀ ਚਾਰ ਦੰਦ ਬੱਚਾ ਹੈਗਾ, ਚਾਰ ਦੰਦ ਬੱਚਾ ਹੈਗਾ, ਇਹ ਵੀ 5-7 ਦਿਨ ਦੇ ਵਿੱਚ ਸੂਗੀ, ਪਲੂਣ ਆ ਦੋਨੇ ਇਹ।
ਠੀਕ ਹੈ,
ਤੇ ਉਦੋਂ ਅੱਗੇ ਆ ਜਾਓ ਵੀਰੇ, ਆਹ ਬੱਚੀ ਵੀ ਵੀਰੇ ਦੰਦਾਂ ਦੇ ਵਿੱਚ ਆ ਦੇਖੋ, ਇਹ ਵੀ 12-13 ਦਿਨ ਦੀ ਬਾਕੀ ਹੈਗੀ ਆ ਵੀਰੇ। ਆਹ ਕ੍ਰਾਸ ਆ ਗਈ ਥੋੜੀ ਜਿਹੀ ਗਰਲੈਂਡੋ ਦੇ ਵਿੱਚ ਆ ਗਈ, ਤੇ ਇਹ ਵੀ 10 ਦਿਨ ਦੀ ਬਾਕੀ ਆ। ਆਹ ਵੀ ਪਲੂਣ ਆ ਗਈ ਵੀਰੇ। ਭਾਅ ਕਿੰਨੇ ਦਾ? 62,000 ਦੀ ਦੇ ਦੂੰ ਵੀਰੇ, 62,000 ਦੀ ਬਾਈ ਜੀ, ਦੋ ਦੰਦ ਆ ਬਾਈ ਜੀ।
ਸਿਰਫ 62,000, ਦੋ ਦੰਦ ਬਚਾ 62,000 ਦਾ।
ਇਹ 31 ਤਰੀਕ ਦਾ ਲਾਟ, ਜਿਹੜਾ ਵੀਰ ਆ ਗਿਆ, ਜਿਹੜਾ 5 ਦਿਨ ਲੇਟ ਗਾਂ ਲੈਣ ਦੀ ਸੋਚਦਾ ਵੀਰੇ ਪਹਿਲਾਂ ਆ ਜਾਓ, ਚਾਹੇ ਲੈ 5 ਦਿਨ ਬਾਅਦ ਜਾਓ। ਅਸੀਂ ਵੀ ਵੀਰੇ 48 ਦੀਆਂ 48 ਵੇਚਣੀਆਂ, ਕਮਾਈ ਨਹੀਂ ਕਰਨੀ ਬਾਈ ਜੀ। ਜਿਹੜਾ 2024 ਦਾ ਰਿਜ਼ਲਟ ਆ ਉਹ ਵੀਰੇ ਅਸੀਂ ਲੈਣਾਗਾ ਵੀ ਕੀ ਕਮਾਇਆ ਤੇ ਕੀ ਸਿੱਖਿਆ, ਕੀ ਬਾਕੀ ਰਹਿ ਗਿਆ।
ਕਹਿਣ ਦਾ ਭਾਵ 7 ਵਜੇ ਰੇਲ ਲੰਘੀ, ਸਵਾਰੀ ਚੜੇ ਨਾ ਚੜੇ ਉਹਨੇ ਲੰਘਣਾ ਹੀ ਲੰਘਣਾ।
ਨਿਕਣਾ ਵੀਰੇ 48 ਵੇਚਾਂਗੇ, 5000 ਕਮਾਈ ਕਰਨੀ ਆ 48 ਮਗਰ, ਬਸ ਇੱਕ ਯਾਰ ਇੱਕ ਸਿਰਫ ਵੀਰਾਂ ਦੀ ਸੇਵਾ ਦੀ ਖਾਤਰ ਆ, ਕਿਉਂਕਿ ਇਦੋਂ ਪਹਿਲਾਂ ਵੀਰੇ 59 ਲਾਟ ਅਸੀਂ ਕੱਢ ਚੁੱਕੇ ਆ ਸਾਲ ਭਰ ਦੇ। ਇਹ 60ਵਾਂ 9000 ਤੇ 896 ਬੈੜਾਂ ਦੇ ਇਦੋਂ ਪਹਿਲਾਂ ਰਿਕਾਰਡ ਹੋ ਚੁੱਕਿਆ ਹੈਗਾ ਸਾਲ ਭਰ ਦਾ, ਇਹ ਬਾਕੀ ਆ।
ਨਾਟਕ ਗਾਂ। ਠੀਕ ਹੈ,
ਹਾਂਜੀ, ਤੇ ਆਹ ਦੇਖ ਸਕਦੇ ਹੋ ਵੀਰੇ ਪਲੂਣ ਬੱਸੀ ਆ, ਦੋ ਦੰਦ ਆ ਜੀ। ਤੇ ਆਹ ਵੀ ਵੀਰੇ ਪਲੂਣ ਬੱਸੀ ਆ, ਇਹ ਵੀ ਪਲੂਣ ਬੱਸੀ ਆ ਗਈ। ਇਹ ਵੀਰੇ ਜਾਨੀ ਦੀ ਦੋ ਦੰਦ ਪੂਰੇ ਕਰਕੇ ਚੌਕ ਦੇ ਚੱਕ ਲਏ। ਤੁਹਾਨੂੰ ਦੱਸਿਆ ਸੀ ਵੀਰੇ 22 ਬੈੜਾ ਪਲੂਣ ਨੇ, 22 ਬੈੜਾ। ਆਹ ਵੀਰੇ ਕਾਫੀ ਜਰਸੀ ਆ ਗਈ, ਕਾਫੀ ਇੱਕੋ ਹੀ ਮਿਲੀ ਆ, ਚਲੋ ਚੰਗੀ ਆ, 20 ਤੋਂ ਪਲੱਸ ਵਾਲੀ ਆ, ਯਾਨੀ 21 ਕੱਢ ਦੇ 22 ਕੱਢ ਦੇ 20 ਦਾ ਲਵਾ ਤਵਾ ਜਾ।
ਕਾਫੀ ਕਲਰ ਦੀ ਜਰਸੀ, ਪਰ ਹੈ ਕੱਦ ਕਾਠ ਵਾਲੀ।
ਹਾਂ, ਆਹ ਸਾਹੀਵਾਲ ਵੀਰੇ ਠੰਡੀ ਸੀਲ ਆ ਗਈ ਬਿਲਕੁਲ, ਬਹੁਤ ਠੰਡੀ ਸੀ ਥਣ ਲੈਵੇ, ਇਹ ਵੀ 20 ਤੋਂ ਪਲੱਸ ਵਾਲੀ ਆ ਗਈ। ਬਾਕੀ ਵੀਰੇ ਕੱਟਤਾ
ਜਿਹੜਾ ਮਾਲ ਆਪਾਂ ਅੰਦਰ ਦੇਖੀ ਜਾਂਦੇ ਜੀ, ਇਹਦਾ ਬਾਇਓਡਾਟਾ ਕੀ ਆ?
ਬਾਈ ਜੀ, ਬਾਇਓਡਾਟਾ ਸਾਰੇ ਮਾਲ ਦਾ ਦੇ ਦੂੰਗਾ।
ਵੀਰੇ ਰੇਟ ਲਾਜ਼ਮੀ ਦੇਖ ਲਿਓ, ਵੱਡੀ ਗੱਲ ਆ, ਰੇਟ ਦੇਖੇ ਹੋਣਗੇ ਵੀਰੇ। ਇੱਕ ਲੈਣ ਆਇਓ, ਦੋ ਦੇ ਕੇ ਮੋੜਾਂਗੇ ਬਾਈ ਜੀ, ਵਿਸ਼ਵਾਸ ਨਾਲ ਕਹਿ ਸਕਦੇ ਆ। ਬਾਰ-ਬਾਰ ਇਹੀ ਗੱਲ ਕਹਿੰਦੇ ਆ, ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਰੱਖਾਂਗੇ, ਟਰਾਂਸਪੋਰਟ ਦੀ ਰੱਖਾਂਗੇ ਵੀਰੇ। ਮਾੜਾ ਮਾਲ ਕੋਈ ਵੀ ਨਹੀਂ, ਕੋਈ ਵੀ ਮਾੜਾ ਮਾਲ ਨਹੀਂ ਵੀਰੇ। 20 ਤੋਂ 25,000 ਦਾ ਰੇਟ ਦਾ ਫਾਇਦਾ ਕਰਾਂਗੇ। ਪਿਛਲੇ ਲਾਟ ਦੇ ਵਿੱਚ ਦੋ ਵੈੜਾਂ ਬਾਕੀ ਰਹੀਆਂ ਸੀ, ਇੱਕ ਇਹ ਰਹੀ ਸੀਗੀ। ਇਹ ਵੀਰੇ ਦੋ ਦੰਦਾ ਗਰਲੈਂਡੋ ਆ ਬਾਈ ਜੀ, ਤੇ ਕੱਚੀ ਸੀਗੀ ਪਰ ਹੁਣ ਜਾਨੀ ਲਵੇ ਲੱਗ ਗਈ। ਆਹ ਦੇਖ ਸਕਦੇ ਹੋ ਵੀਰੇ, ਦੋ ਦੰਦ ਬੱਚਾ, ਪਹਿਲਾ ਸੂਆ ਹੈ, ਥਣ ਲੇਵੇ ਦੀ ਵੀਰੇ ਕਿਆ ਬਾਤਾਂ ਬੱਚਾ ਹੈਗਾ ਵੀਰ ਜੀ।
ਠੰਡੀ ਬਰਫ਼ ਦੀ ਸਿੱਲੀ ਹੋਈ ਜਮਾਂ,
ਬਾਈ ਜਮਾ ਮਸ ਬਰਫ ਦੀ ਸਿੱਲੀ ਆ ਵੀਰੇ, ਦੇਖ ਸਕਦੇ ਹੋ।
ਦੋ ਜਣੇ ਬਹਿ ਕੇ ਖੇਡੀ ਜਾਂਦੇ ਆ।
ਹਾਂ, ਆਹ ਬੱਸੀ ਵੀਰੇ ਤਾਜੀ ਸੂਈ ਆ, 27 ਕਿਲੋ ਦੁੱਧ ਦਾ, ਪਰ ਜਾਨੀ ਬਾਈ ਨੇ 32 ਦੱਸਿਆ ਸੀਗਾ, ਅਸੀਂ ਗੱਭਣ ਲਈ ਸੀ, ਉਹਦੇ ਕੋਲ ਸੂਪੀ ਸੀਗੀ, ਮੇਰੇ ਕੋਲ 2-3 ਦਿਨ ਹੋਏ ਆਈ ਨੂੰ, ਪਰ ਜਾਨੀ ਦੀ ਇਹ 2 ਦਿਨ ਲੇਟ ਮੰਗਾਈ ਆ, ਪਰ ਮੇਰੇ ਕੋਲ 27 ਆ ਵੀਰੇ, ਦੁੱਧ ਦੇ ਦੂਗਾ ਬੱਚਾ ਇਹ ਵੀ 35 ਕਿਲੋ ਦੇ ਘਰਾਂ 'ਚ।
ਠੀਕ ਹੈ,
ਆਹ ਬੈਡ ਵੀ ਵੀਰੇ ਤਾਜੀ ਸੂਈ ਆ, ਇਹਦੇ ਥੱਲੇ ਵੀ ਤਕਰੀਬਨ ਇਸ ਵਕਤ 24 ਕਿਲੋ ਦੇ ਘਰਾਂ 'ਚ ਹੋਊਗਾ। ਆਹ ਬੈਡ ਵੀਰੇ ਤਾਜੀ ਸੂਈ ਆ, ਰਾਤ ਸੂਈ ਹੈਗੀ, ਇਹ ਵੀ ਉਹਦੇ ਨੂੰ 20 ਕਰ ਦਿਆਂਗੇ ਬਾਈ ਜੀ। ਤੇ ਆਹ ਬੈਡ ਕਿਸੇ ਵੀਰ ਨੇ ਕੱਚੀ ਲੈਣੀ ਆ, ਉਸ ਹਿਸਾਬ ਦੇ ਵਿੱਚ ਦੇ ਦਿਆਂਗੇ। ਇਹ ਆਰ ਸਾਈਡ ਦਾ ਕ੍ਰਾਸ ਆ ਬਾਈ ਜੀ, 20 ਦਿਨ ਦੀ ਕੱਚੀ ਆ, ਪਰ ਹਾਂ ਮਸ਼ੀਨ ਵਾਲੀ ਆ।
ਠੰਡੀ ਬਰਫ਼ ਦੀ ਸਿੱਲੀ,
ਮਾੜਾ ਦੇਖੋ ਵੀਰੇ, ਆੜਤੀਆਂ ਸਰਾਣੇ ਵਰਗੀ ਪਈ ਆ, ਦੇਖੋ ਠੰਡੀ ਸੀਲ ਫੁੱਲ ਆ ਵੀਰੇ, ਫਾਰਮ ਦੇ ਵਿੱਚੋਂ ਲਈ ਆ, ਬਿਹਤਰ ਕਾਟ ਦੇਵਾਂਗੇ।
ਰਾਜੀ ਸਮੀ ਬੜੀ ਵੀ ਐਰ ਸ਼ਹਿਰ ਚ ਆ ਗਈ।
ਹਾਂਜੀ, ਆਹ ਬੱਚਾ ਆ ਗਿਆ ਵੀਰੇ, 26 ਕਿਲੋ ਰੈਡੀ ਆ ਬਾਈ ਜੀ, ਠੰਡੀ ਸੀਲ ਆ ਗਈ। ਤੇ ਆਹ ਸੂਣ ਵਾਲੀ ਆ ਗਈ ਵੀਰੇ, ਥੋੜਾ ਜਿਹਾ ਗਰਲੈਂਡੋ ਦਾ ਕ੍ਰਾਸ ਆ ਗਿਆ। ਬਾਕੀ ਵੀਰੇ ਆਹ ਬੱਚਾ ਆ ਗਿਆ ਬਾਈ ਜੀ, ਦੂਜਾ ਸੂਆ, ਇਹ ਵੀ 12-13 ਦਿਨ ਦੀ ਬਾਕੀ ਆ। ਆਹ ਬੈਡ ਵੀਰੇ ਹੋ ਸਕਦਾ ਕਰਮ ਵਾਲੀ ਸੂਪੇ, ਇਹ ਸੂ ਰਹੀ ਆ।
ਗਰਲੈਂਡੋ ਟਾਈਪ ਦਾ ਆਪਣੀ ਗਰਲੈਂਡੋ ਚ ਹਨਾ ਜੀ,
ਹਾਂਜੀ ਹਾਂਜੀ ਬਾਈ, ਇਹ ਸੂ ਰਹੀ ਹੈਗੀ, ਬਹੁਤ ਸੋਹਣੀ ਆ, ਚੰਗੀ ਆ ਵੀਰੇ, ਦੁੱਧ ਇਹ ਵੀ 20 ਤੋਂ ਜਾਨੀ ਪਾਰ ਦੇਊਗਾ, ਦੇਖ ਸਕਦੇ ਹੋ, ਬਹੁਤ ਚੰਗਾ ਬੱਚਾ ਹੈਗਾ। ਤੇ ਆਹ ਬੈਡ ਵੀਰੇ ਆ ਗਈ ਹੈ, ਤੀਜਾ ਸੂਆ ਹੋਊ, ਸਾਰੀਆਂ ਦੂਜਾ ਨਹੀਂ, ਤੀਜਾ ਹੋਊਗੀ, ਭਾਜ ਮਿਲਿਆ ਭਾਜ ਦੇ ਦਿਆਂਗੇ। ਤੇ ਆਹ ਆ ਗਈਆਂ ਵੀਰੇ, ਇਹ ਆਫਰ ਲਾ ਦਿਆਂਗੇ, ਇਹ 60 ਤੋਂ ਥੱਲੇ ਜਿਹੜਾ ਆਫਰ ਆ ਉਹ ਲਾ ਦਿਆਂਗੇ, ਬਸ ਲਾ ਦਿਆਂਗੇ ਵੀਰੇ।
ਇਹ 55 54 ਵਾਲੇ।
ਬਸ ਬਾਈ ਜੀ ਆਪਦੇ ਪੈਸੇ ਪੂਰੇ ਕਰਾਂਗੇ, ਤਾਂ ਵੀਰਾਂ ਦੇ ਲਈ ਲਾਟ ਕੱਢਿਆ ਗਿਆ, ਐਂਡ ਤੇ ਗੱਲ ਲਾਜ਼ਮੀ ਕਹਿਣਾਗਾ, ਮਗਰੋਂ ਪਿੱਛੋਂ ਕੋਈ ਨਾ ਆਵੇ ਵੀਰੇ। ਵਪਾਰ ਕਰਦੇ ਆ, ਬਾਹਰੋਂ ਖਰੀਦ ਕੇ ਲਿਆਉਣਾ, ਘਰ ਦੀ ਇੱਕ ਵੀ ਬੈੜ ਹੈ ਨਹੀਂ, ਸਾਰੀ ਚੀਜ਼ ਹੁੰਦੀ ਆ। ਆਪਦਾ ਵੀਰੇ ਪੈਸੇ ਤੁਸੀਂ ਖਰਚਣੇ ਆ, ਤੁਹਾਡਾ ਦੇਖ ਕੇ ਨਿਰਖ ਪਰਖ ਲੈ ਕੇ ਦੇਖਣ ਦਾ ਤੁਹਾਡਾ ਵੀਰੇ ਹੱਕ ਬਣਦਾ। ਸਾਡੇ ਫਾਰਮ ਤੋਂ ਲਿਜਾਣੀ ਆ ਵੀਰੇ, ਅਸੀਂ ਵੀ ਆਪਦੇ ਨੂੰ ਦੁੱਧ ਦੁੱਧ ਕਿਸੇ ਅਸੀਂ ਵਪਾਰ ਕਰਦੇ ਆ ਵੀਰੇ, ਆਪਦੀ ਪੂਰੀ ਤਸੱਲੀ ਕਰਕੇ ਲੈ ਕੇ ਜਾਓ ਗੇਟੋਂ ਬਾਹਰ, ਬਾਕੀ ਕਿਸੇ ਕਿਸਮ ਦੀ ਬਾਈ ਜੀ ਕੋਈ ਗਾਰੰਟੀ ਨਹੀਂ ਹੋਣੀਗੀ ਜੀ।
ਸੋ ਵੀਰੋ ਕਾਫੀ ਨਗ ਆਪਾਂ ਤੁਹਾਨੂੰ ਦਿਖਾ ਚੁੱਕੇ ਆ। ਪਿੰਡ ਛੀਨੀਵਾਲ, ਜ਼ਿਲ੍ਹਾ ਬਰਨਾਲਾ, 62807 13934 ਵੀਰਾਂ ਦਾ ਕੰਟੈਕਟ ਨੰਬਰ ਆ। 31 ਤਰੀਕ ਨੂੰ ਇੱਥੇ ਪਹੁੰਚੋ, ਆਪਦੀ ਮਨਪਸੰਦ ਦੀ ਤੇ ਮਾਰਕੀਟ ਨਾਲੋਂ 10 ਤੋਂ 15,000 ਸਸਤੀ ਗਾਂ ਇੱਥੋਂ ਲੈ ਕੇ ਜਾਓ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਕਿਸੇ।